ਗੈਂਗਸਟਰਸ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਦੇ ਤਹਿਤ ਸ਼ੱਕੀ ਵਿਅਕਤੀ ਤਿੰਨ ਰਾਉਂਡ ਅਪ ਕਰਕੇ ਰੇਡ ਕਰਕੇ ਉਹਨਾਂ ਤੋਂ ਜਿਹੜੇ ਵੈਪਨ ਰਿਕਵਰ ਕਰਾਏ ਨੇ ਜੀ ਸੋ ਇਹਨਾਂ ਨੂੰ ਹਰ ਪਹਿਲੂ ਤੋਂ ਨੁਗਾਈਨਾ ਜਾਂਚ ਕੀਤੀ ਜਾ ਰਹੀ ਹੈ ਇਹਨਾਂ ਦਾ ਪਰਪਸ ਕੀ ਸੀ ਕਿ ਇਹ ਕਿਸ ਪਰਪਸ ਲਈ ਇਲੈਕਸ਼ਨਾਂ ਦੇ ਦਿਨਾਂ ਦੇ ਵਿੱਚ ਇਹ ਇੱਥੇ ਇਲੀਗਲ ਵੈਪਨ ਲੈ ਕੇ ਇਸ ਇਲਾਕੇ ਦੇ ਵਿੱਚ ਕਿਉਂ ਆਏ ਸੀ ਇੱਥੇ ਅਸੀਂ ਚੇਤਾਵਨੀ ਵੀ ਦੇਣਾ ਚਾਹਾਂਗੇ ਸ਼ਰਾਰਤੀਆਂ ਨੂੰ ਕਿ ਕਿਸੇ ਪ੍ਰਕਾਰ ਦੀ ਕੋਈ ਵੀ ਗੁੰਡਾਗਰਦੀ ਬਰਦਾਸ਼ਤ ਨਹੀਂ ਦਿੱਤੀ ਜਾਊਗੀ ਫਾਜ਼ਲ ਕਾ ਪੁਲਿਸ ਲੋਕਾਂ ਦੀ ਜ਼ਾਰਮਾਲ ਦੀ ਹਿਫਾਜ਼ਤ ਲਈ 24 ਘੰਟੇ ਤਿਆਰ ਹੈ ਮਾਨਯੋ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਦੀ ਗੈਂਗਸਟਰਸ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਦੇ ਤਹਿਤ ਸ਼੍ਰੀ ਬਰਿੰਦਰ ਸਿੰਘ ਬਰਾੜ ਜੀ ਸਾਡੇ ਐਸਐਸਪੀ ਫਾਜ਼ਲ ਕਾ ਜੀ ਦੇ ਦਿਸ਼ਾ ਨਿਰਦੇਸ਼ ਮੁਤਾਬਕ DSP ਸਰਦਾਰ ਬਲਕਾਰ ਸਿੰਘ DSP ਡੀ ਫਾਜ਼ਲ ਕਾ ਤੇ ਉਹਨਾਂ ਦੀ ਟੀਮ ਇੰਸਪੈਕਟਰ CIA ਉਮਰਿੰਦਰ ਸਿੰਘ ਵੱਲੋਂ ਸਪੈਸਿਫਿਕ ਇਨਪੁਟ ਦੇ ਬਹਾਦਰਕਬਾ ਜਲਾਲਾਬਾਦ ਤੋਂ ਛੱਕੀ ਵਿਅਕਤੀ ਤਿੰਨ ਰਾਉਂਡ ਅਪ ਕਰਕੇ ਰੇਡ ਕਰਕੇ ਉਹਨਾਂ ਤੋਂ ਜਿਹੜੇ ਵੈਪਨ ਰਿਕਵਰ ਕਰਾਏ ਨੇ ਜੀ ਤੇ ਇਹ ਜਿਹੜੇ ਹੈਗੇ ਆ ਤਿੰਨ ਦੋਸ਼ੀ ਅਨਿਲ ਕੁਮਾਰ ਨੀਲੂ ਕੁਨਾਲ ਸ਼ਰਮਾ ਤੇ ਪ੍ਰਿੰਸ ਨੂੰ ਗ੍ਰਿਫਤਾਰ ਕੀਤਾ ਇੱਕ ਕਾਰ ਸਲੈਰੀਓ ਦੋ ਪਿਸਟਲ ਦੋ ਮੈਗਜ਼ੀਨ ਤੇ ਅੱਠ ਜਿੰਦਾ ਕਾਰਤੂਸ ਇਹਨਾਂ ਤੋਂ ਬਰਾਮਦ ਹੋਏ ਸੀ ਦੌਰਾਨ ਤਫਤੀਸ਼ ਇੱਕ ਹੋਰ ਜਿਹੜਾ ਦੋਸ਼ੀ ਨੂੰ ਰਾਉਂਡ ਅਪ ਕੀਤਾ ਗਿਆ ਜਿਹਦਾ ਨਾਮ ਸੁਖਮੰਦਰ ਸਿੰਘ ਇਹਦੇ ਤੋਂ ਵੀ ਇੱਕ ਪਿਸਤਲ ਸੱਤ ਇੱਕ ਮੈਗਜ਼ੀਨ ਤੇ ਸੱਤ ਰੌਂਦ ਬਰਾਮਦ ਹੋਏ ਆ ਹੁਣ ਤੱਕ ਇਸ ਮੁਕੱਦਮੇ ਦੇ ਵਿੱਚ ਕੁੱਲ ਜਿਹੜਾ ਹੈਗਾ 21 ਰੌਂਦ ਤੇ ਤਿੰਨ ਪਿਸਤਲ ਬਰਾਮਦ ਹੋ ਚੁੱਕੇ ਨੇ ਇਹ ਤੇ ਇਹਦੇ ਇਹਦੇ ਸਬੰਧ ਦੇ ਵਿੱਚ ਮੁਕੱਦਮਾ ਨੰਬਰ 138 ਮਿਤੀ 39 224 ਅਧੀਨ ਤਾਰਾ 2554 ਨਾਟਾਮਜ਼ ਐਕਟ थाना ਸਿਟੀ ਜਲਾਲਾਬਾਦ ਦਰਜ ਕੀਤਾ ਗਿਆ ਦੋਸ਼ੀਆਂ ਪਾਸੋਂ ਪੁੱਛ ਕੇ ਚੱਲ ਰਹੀ ਹੈ ਰਿਮਾਂਡ ਦੇ ਵਿੱਚ ਹੋਰ ਵੱਡੀਆਂ ਰਿਕਵਰੀਜ਼ ਹੋਣ ਦੀ ਸਾਨੂੰ ਸੰਭਾਵਨਾ ਹੈ ਇਥੇ ਇਹ ਵੀ ਵਰਣਨਯੋਗ ਹੈ ਕਿ ਪਿਛਲੇ ਇੱਕ ਹਫ਼ਤੇ ਦੇ ਵਿੱਚ ਅਸੀਂ ਇਸ ਤਰ੍ਹਾਂ ਹੀ ਪਹਿਲਾਂ ਅਬੂਰ ਦੇ ਵਿੱਚ ਜਿਹੜੇ ਹੈ ਦੋ ਵਿਅਕਤੀ ਗ੍ਰਿਫਤਾਰ ਕੀਤੇ ਸੀ ਤੇ ਚਾਰ ਪਿਸਟਲ ਬਰਾਮਦ ਕੀਤੀ ਸੀ ਤੇ ਉਹ ਦੋ ਵਿਅਕਤੀ ਵੀ ਰਿਮਾਂਡ 'ਚ ਨੇ ਤੇ ਇਹ ਚਾਰ ਦੋਸ਼ੀ ਵੀ ਰਿਮਾਂਡ 'ਚ ਨੇ ਸੋ ਇਹਨਾਂ ਨੂੰ ਹਰ ਪਹਿਲੂ ਤੋਂ ਨੁਗਾਈ ਨਾਲ ਜਾਂਚ ਕੀਤੀ ਜਾ ਰਹੀ ਹੈ ਕਿ ਇਹਨਾਂ ਦਾ ਪਰਪਸ ਕੀ ਸੀ ਕੀ ਇਹ ਕਿਸ ਪਰਪਸ ਲਈ ਇਲੈਕਸ਼ਨਾਂ ਦੇ ਦਿਨਾਂ ਦੇ ਵਿੱਚ ਇਹ ਇੱਥੇ ਇਲੀਗਲ ਵੈਪਨ ਲੈ ਕੇ ਇਸ ਇਲਾਕੇ ਦੇ ਵਿੱਚ ਕਿਉਂ ਆਏ ਸੀ ਸੋ ਇੱਥੇ ਅਸੀਂ ਚੇਤਾਵਨੀ ਵੀ ਦੇਣਾ ਚਾਹਾਂਗੇ ਸ਼ਰਾਰਤੀ ਅਨਸਰਾਂ ਨੂੰ ਵੀ ਕਿਸੇ ਪ੍ਰਕਾਰ ਦੀ ਕੋਈ ਵੀ ਗੁੰਡਾਗਰਦੀ ਬਰਦਾਸ਼ਤ ਨਹੀਂ ਕੀਤੀ ਜਾਊਗੀ ਫਾਜ਼ਲਕਾ ਪੁਲਿਸ ਲੋਕਾਂ ਦੀ ਜਾਨ ਮਾਲ ਦੀ ਹਿਫਾਜ਼ਤ ਲਈ 24 ਘੰਟੇ ਤਿਆਰ ਹੈ ਜੀ ਥੈਂਕ ਯੂ